ਵੇਦ।
ਨਾਨਕ ਭਗਤਾ ਸਦਾ ਵਿਗਾਸ।
ਸੁਣੀਏ ਦੁਖ ਪਾਪ ਕਾ ਨਾਸ।
ਸੁਣੀਐ ਸਤ ਸੰਤੋਖ ਗਿਆਨ।
ਸੁਣੀਏ ਅੜਸਠ ਕਾ ਇਸ਼ਨਾਨ।
ਸੁਣੀਐ ਪੜ ਪੜ ਪਾਵੇ ਮਾਨ।
ਸੁਣੀਏ ਲਾਗੇ ਸਹਿਜ ਧਿਆਨ।
ਨਾਨਕ ਭਗਤਾ ਸਦਾ ਵਿਗਾਸ।
ਸੁਣੀਏ ਦੁਖ ਪਾਪ ਕਾ ਨਾਸ।
ਸੁਣੀਐ ਸਰਾਗੁਣਾ ਕੇ ਗਾਹਾ।
ਸੁਣੀਏ ਸ਼ੇਖ ਪੀਰ ਪਾਤਸ਼ਾਹ।
ਸੁਣੀਐ ਅੰਧੇ ਪਾਵੇ ਰਾਹੋ।
ਸੁਣੀਏ ਹੱਥ ਹੋਵੇ ਅਸਗਾਹ।
ਨਾਨਕ ਭਗਤਾ ਸਦਾ ਵਿਗਾਸ।
ਸੁਣੀਏ ਦੁਖ ਪਾਪ ਕਾ ਨਾਸ।
ਮੰਨੇ ਕੀ ਗਤ ਕਹੀ ਨਾ ਜਾਏ।
ਜੇ ਕੋ ਕਹੈ ਪਿਛੇ ਪਛਤਾਏ।
ਕਾਗਦ ਕਲਮ ਨਾ ਲਿਖਣ ਹਾਰ।
ਮੰਨੇ ਕਾਬੈ ਕਰਨ ਵਿਚਾਰ।
ਐਸਾ ਨਾਮ ਨਿਰੰਜਨ ਹੋਏ।
ਜੇ ਕੋ ਮਨ ਜਾਣੈ ਮਨ ਕੋਏ।
ਮੰਨੈ ਸੁਰਤ ਹੋਵੈ ਮਨ ਬੁੱਧ।
ਮੰਨੇ ਸਗਲ ਭਵਨ ਕੀ ਸੁਧ।
ਮੰਨੈ ਮੋਹ ਚੋਟਾ ਨਾ ਖਾਏ।
ਮੰਨੈ ਜਮ ਕੈ ਸਾਥ ਨ ਜਾਏ।
ਐਸਾ ਨਾਮ ਨਿਰੰਜਨ ਹੋਏ।
ਜੇ ਕੋ ਮਨ ਜਾਣੈ ਮਨ ਕੋਏ।
ਮੰਨੈ ਮਾਰਗ ਠਾਕ ਨ ਪਾਏ।
ਮੰਨੇ ਪਾਸੋ ਪ੍ਰਗਟ ਜਾਏ।
ਮੰਨੈ ਮਗ ਨ ਚੱਲੈ ਪੰਥ।
ਮੰਨੇ ਧਰਮ ਸਿਧੀ ਸੰਬੰਧ।
ਐਸਾ ਨਾਮ ਨਿਰੰਜਨ ਹੋਏ।
ਜੇ ਕੋ ਮਨ ਜਾਣੈ ਮਨ ਕੋਏ।
ਮੰਨੈ ਪਾਵੇ ਮੋਖ ਦੁਆਰੇ।
ਮੰਨੇ ਪਰਵਾਰੇ ਸਾਧਾਰ।
ਮੰਨੈ ਤਰੇ ਤਾਰੇ ਗੁਰ ਸਿੱਖ।
ਮੰਨੇ ਨਾਨਕ ਭਵੇ ਨ ਪੇਖ।
ਐਸਾ ਨਾਮ ਨਿਰੰਜਨ ਹੋਏ।
ਜੇ ਕੋ ਮਨ ਜਾਣੈ ਮਨ ਕੋਏ।
ਪੰਚ ਪਰਵਾਣ ਪੰਜ ਪ੍ਰਧਾਨ।
ਪੰਚੇ ਪਾਵੈ ਦਰਗਹਿ ਮਾਨ।
ਪੰਜੇ ਸੋਹੇ ਦਾ ਰਾਜਾਨ।
ਪੰਚਾ ਕਾ ਗੁਰ ਨੇਕ ਧਿਆਨ।
ਜੇ ਕੋ ਕਹੈ ਕਰੈ ਵਿਚਾਰ।
ਕਰਤੇ ਕੇ ਕਰਨੇ ਨਾਹੀ ਸਮਾਨ।
ਧੋਲ ਧਰਮ ਦਇਆ ਕਾ ਪੂਤ।
ਸੰਤੋਖ ਥਾਪ ਰਖਿਆ ਜਿਨ ਸੂਤ।
ਜੇ ਕੋ ਬੁਝੈ ਹੋਵੈ ਸਚਿਆਰ।
ਧਵਲੈ ਉਪਰ ਕੀਤਾ ਪਾਰ।
ਧਰਤੀ ਹੋਰ ਪਰੈ ਹੋਰ ਹੋਰ।
ਤਿਸੈ ਭਾਰ ਤਲੇ ਕਵਣ ਜੋਰ।
ਜੀ ਜਾਤ ਰੰਗਾ ਕੇ ਨਾਮ।
ਸਭਨਾ ਲਿਖਿਆ ਉਘੜੀ ਕਲਾਮ।
ਫਿਰ ਲੇਖਾ ਲਿਖ ਜਾਣੈ ਕੋਏ।
ਲੇਖਾ ਲਿਖਿਆ ਕੇਤਾ ਹੋਏ।
ਕੇਤਾ ਤਾਣ ਸੁਆਲਿ ਰੂਪ।
ਕੇਤੀ ਦਾਤ ਜਾਣੈ ਕੌਣ ਪੂਤ।
ਕੀਤਾ ਪਸਾਉ ਏਕੋ ਕਵਾਉ।
ਤਿਸੈ ਹੋਏ ਲਖ ਦਰਿਆਉ।
ਕੁਦਰਤ ਕਵਣ ਕਹਾ ਵਿਚਾਰ।
ਵਾਰਿਆ ਨ ਜਾਵਾਂ ਏਕ ਵਾਰ।
ਜੋ ਤੁਧ ਭਾਵੈ ਸਾਈ ਭਲੀ ਕਾਰ।
ਤੂੰ ਸਦਾ ਸਲਾਮਤ ਨਿਰੰਕਾਰ।
ਅਸੰਖ ਜਪ ਅਸੰਖ ਪਾਉ।
ਅਸੰਖ ਪੂਜਾ ਅਸੰਖ ਤਪ ਤਾਉ।
ਅਸੰਖ ਗ੍ਰੰਥ ਮੁਖ ਵੇਦ ਪਾਠ।
ਅਸੰਖ ਜੋਗ ਮਨ ਰਹੇ ਉਦਾਸ।
ਅਸੰਖ ਭਗਤ ਗੁਣ ਗਿਆਨ ਵਿਚਾਰ।
ਅਸੰਖ ਸਤੀ ਅਸੰਖ ਦਾਤਾਰ।
ਅਸੰਖ ਸੂਰ ਮੋਹ ਪਖ ਸਾਰ।
ਅਸੰਖ ਮੌਨ ਲਿਵ ਲਾਏ ਤਾਰ।
ਕੁਦਰਤ ਕਵਣ ਕਹਾ ਵਿਚਾਰ।
ਵਾਰਿਆ ਨ ਜਾਵਾਂ ਏਕ ਵਾਰ।
ਜੋ ਤੁਧ ਭਾਵੈ ਸਾਈ ਭਲੀ ਕਾਰ।
ਤੂੰ ਸਦਾ ਸਲਾਮਤ ਨਿਰੰਕਾਰ।
ਅਸੰਖ ਮੂਰਖ ਅੰਧ ਘੋਰ।
ਅਸੰਖ ਚੋਰ ਹਰਾਮ ਖੋਰ।
ਅਸੰਖ ਅਮਰ ਕਰ ਜਾਹੇ ਜੋਰ।
ਅਸੰਖ ਗਲਵਢ ਹਤਿਆ ਕਮਾਏ।
ਅਸੰਖ ਪਾਪੀ ਪਾਪ ਕਰ ਜਾਹੇ।
ਅਸੰਖ ਕੂੜਿਆਰ ਕੂੜੈ ਫਿਰਾਹੇ।
ਅਸੰਖ ਮਲੇਛ ਮਲ ਭਖ ਖਾਹੇ।
ਅਸੰਖ ਨਿੰਦਕ ਸਿਰ ਕਰਹਿ ਭਾਰ।
ਨਾਨਕ ਨੀਚ ਕਹੈ ਵਿਚਾਰ।
ਵਾਰਿਆ ਨ ਜਾਵਾਂ ਏਕ ਵਾਰ।
ਜੋ ਤੁਧ ਭਾਵੈ ਸਾਈ ਭਲੀ ਕਾਰ।
ਤੂੰ ਸਦਾ ਸਲਾਮਤ ਨਿਰੰਕਾਰ।
ਅਸੰਖ ਨਾਵ ਅਸੰਖ ਥਾਵ।
ਅਗਾਮਾ ਗਾਮਾ ਅਸੰਖ ਲੋ।
ਅਸੰਖ ਕਹੈ ਸਿਰ ਭਾਰ ਹੋਏ।
ਅਖਰੀ ਨਾਮ ਅਖਰੀ ਸਲਾਹ।
ਅਖਰੀ ਗਿਆਨ ਕੀਰਤ ਗੁਣ ਗਾਹਾ।
ਅਖਰੀ ਲਿਖਣ ਬੋਲਣ ਬਾਣ।
ਅਖਰਾਂ ਸਿਰ ਸੰਜੋਗ ਵਖਾਣ।
ਲਿਖਣ ਲਿਖਣ
ਤੂੰ ਆਏ ਤੇ ਤੇ ਪਾਹੀ।
ਕੇਤਾ ਕੀਤਾ ਕੇਤਾ ਨਾਉ।
ਨਾਵੈ ਨਾਹੀ ਕੋ ਥਾਉ।
ਕੁਦਰਤ ਕਵਣ ਕਹਾ ਵਿਚਾਰ।
ਵਾਰਿਆ ਨ ਜਾਵਾਂ ਏਕ ਵਾਰ।
ਜੋ ਤੁਧ ਭਾਵੈ ਸਾਈ ਭਲੀ ਕਾਰ।
ਤੂੰ ਸਦਾ ਸਲਾਮਤ ਨਿਰੰਕਾਰ।
ਭਲੀ ਹੱਥ ਪੈਰ ਤਨ ਦੇਹ।
ਪਾਣੀ ਸੋਜੈ ਕੁਦਰਤ ਤੇ।
ਮੁਖ ਪਲੀਤੀ ਕਪੜ ਹੋਏ।
ਦੇ ਸਾਬੂਣ।
ਸਾਧ ਸਗਲ ਪੁਰਖ ਮੈਂ ਪੁਰਖ ਪ੍ਰਧਾਨ, ਸਾਧ ਸੰਗ ਜਾ ਕਾ ਮਿਟੇ ਅਭਿਮਾਨ। ਆਪਸ ਕੋ ਜਾਣੇ ਜੋ ਨੀਚਾ, ਸੋ ਗੁਣੀਏ ਸਭ ਤੈ ਉੱਚਾ। ਜਾ ਕਾ ਮਨ ਹੋਏ ਸਗਲ ਕੀ ਰੀਨਾ, ਹਰਿ ਹਰਿ ਨਾਮ ਤਿਨ ਕਟ ਕਟ ਚੀਨਾ। ਮਨ ਆਪਣੇ ਤੇ ਬੁਰਾ ਮਿਟਾਨਾ, ਪੇਖੇ ਸਗਲ ਸ੍ਰਿਸ਼ਟ ਸੁਜਾਨਾ। ਸੂਖ ਦੁਖ ਜਨਮ ਜਨ ਸਮ ਦ੍ਰਿਸ਼ਟੇਤਾ, ਨਾਨਕ ਪੁੰਨ ਪਾਪ ਨਹੀਂ ਲੇਪਾ। ਨਿਰਧਨ ਕੋ ਤਨ ਤੇਰੋ ਨਾਉ, ਨਿਥਾਵੇ ਕੋ ਨਾਹੂ ਤੇਰਾ ਥਾਉ। ਨਿਮਾਨੇ ਕੋ ਪ੍ਰਭ ਤੇਰੋ ਮਾਨ, ਸਗਲ ਘਟਾ ਕੋ ਦੇਵੋ ਦਾਨ। ਕਰਨ ਕਰਾਵਨ ਹਾਰ ਸੁਆਮੀ, ਸਗਲ ਘਟਾ ਕੈ ਅੰਤਰ ਜਾਮੀ। ਆਪਣੀ ਗਤ ਮਿਤ ਜਾਣੈ ਆਪ, ਆਪਨ ਸੰਗ ਆਪ ਪ੍ਰਭ ਰਾਤੈ। ਤੁਮਰੀ ਉਸਤਤ ਤੁਮ ਤੈ ਹੋਏ, ਨਾਨਕ ਅਵਰ ਨ ਜਾਣਸ ਕੋਇ। ਸਰਬ ਧਰਮ ਮੈਂ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਸਗਲ ਕਿਰਿਆ ਮੈਂ ਊਤਮ ਕਿਰਿਆ, ਸਾਧ ਸੰਗ ਦੁਰਮਤ ਮਲ ਹਿਰਿਆ। ਸਗਲ ਊਦਮ ਮੈਂ ਊਦਮ ਭਲਾ, ਹਰ ਕਾ ਨਾਮ ਜਪੋ ਜੀ ਸਦਾ। ਸਗਲ ਬਾਣੀ ਮੈਂ ਅੰਮ੍ਰਿਤ ਬਾਣੀ, ਹਰ ਕੋ ਜਸ ਸੁਨ ਰਸ ਬਖਾਣੀ। ਸਗਲ ਥਾਨ ਤੈ ਉਹੀ ਊਤਮ ਥਾਨ, ਨਾਨਕ ਜੇ ਘਟੇ ਵਸੇ ਹਰਿ ਨਾਮ। ਸ਼ਲੋਕ। ਨਿਰਗੁਣਿਆਰੇ ਆਨਿਆ, ਸੋ ਪ੍ਰਭ ਸਦਾ ਸਮਾਲ। ਜਿਨ ਕੀ ਆਜ ਚਿਤ ਰਖ, ਨਾਨਕ ਨਿਤ ਹੀ ਨਾਲ। ਅਸ਼ਟਪਦੀ। ਰਮੀਏ ਕੇ ਗੁਣ ਚੇਤ ਪਰਾਨੀ, ਕਵਨ ਗੁਣ ਤੈ ਕਵਨ ਦ੍ਰਿਸ਼ਟਾਨੀ। ਜਿਨ ਤੂੰ ਸਾਜ ਸਵਾਰ ਸਿਗਾਰਿਆ, ਗਰਭ ਅਗਨ ਮੈਂ ਜਿਨੇ ਉਬਾਰਿਆ। ਬਾਰ ਵਸਤ ਜੇ ਪਿਆਰੈ ਦੂਧ, ਕਰ ਜੋਬਨ ਪੂਜਨ ਸੁਖ ਸੂਦ। ਬਿਰਧ ਭਇਆ ਊਪਰ ਸਾਖ ਸੇਨ, ਮੁਖ ਅਪਿਆਉ ਬੈਠ ਕੋ ਦੇਨ। ਨਿਰਗੁਣ ਗੁਣ ਕਛੂ ਨ ਬੂਝੈ, ਬਖਸ਼ ਲੇਹ ਤਉ ਨਾਨਕ ਸੀਜੈ। ਜੈ ਪ੍ਰਸਾਦ ਤਰੀ ਉਪਰ ਸੂਤ ਬਸੈ, ਸੁਤ ਭਰਾਤ ਮਿਤ ਮਿੱਤਾ ਸੰਗ ਹਸੈ। ਜੈ ਪ੍ਰਸਾਦ ਪੀਵੈ ਸੀਤਲ ਜਲਾ, ਸੁਖਦਾਇ ਪਵਨ ਪਾਵਕ ਅਮਲਾ। ਜੈ ਪ੍ਰਸਾਦ ਭੋਗੈ ਸਭ ਰਸਾ, ਸਗਲ ਸਮਗਰੀ ਸੰਗ ਸਾਥ ਬਸਾ। ਦੀਨੈ ਹਸਤ ਪਾਵ ਕਰਨ ਨੇਤਰ ਰਸਨਾ, ਤਿਸੈ ਤਿਆਗ ਅਵਰ ਸਗ ਰਚਨਾ। ਐਸੇ ਦੋਖ ਮੋੜ ਅੰਧ ਵਿਆਪੈ, ਨਾਨਕ ਕਾਢ ਲਹਿ ਪ੍ਰਭ ਆਪੈ। ਆਦਿ ਅੰਤ ਜੋ ਰਾਖਨਹਾਰ, ਤਿਸ ਸਿਉ ਪ੍ਰੀਤ ਨ ਕਰੇ ਗਵਾਰ। ਜਾ ਕੀ ਸੇਵਾ ਨਾਮ ਨਿਤ ਪਾਵੈ, ਤਾ ਸੇ ਮੂੜਾ ਮਨ ਨਹੀਂ ਲਾਵੈ। ਜੋ ਠਾਕੁਰ ਸਦਾ ਸਦਾ ਹਜੂਰੈ, ਤਾ ਕੋ ਅੰਧਾ ਜਾਣਤ ਦੂਰੈ। ਜਾ ਕੀ ਟਹਿਲ ਪਾਵੈ ਦਰਗਹਿ ਮਾਨ, ਤਿਸੈ ਬਿਸਾਰੈ ਮੁਗਧ ਅਜਾਨ। ਸੰਗ ਮਚੈ ਜੋ ਛੱਡਨਾ ਸੋ ਅਸਥਰ ਕਰ ਮਾਨੈ, ਜੋ ਹੋਵਨ ਸੋ ਦੂਰ ਪਰਾਨੈ। ਛੋੜ ਜਾਏ ਤਿਸ ਕਾ ਸ਼ਰਮ ਕੂ ਕਰੇ, ਸਗਲ ਸਹਾਇ ਤਿਸ ਪਰ ਹਰੇ। ਚੰਦਨ ਲੇਪ ਉਤਾਰੈ ਤੋਏ, ਗਰਦਬ ਫੇਤ ਪਸਮ ਸੰਗ ਹੋਏ। ਅੰਧਕੂਪ ਮੈਂ ਪਤਿਤ ਬਿਕਰਾਲ, ਨਾਨਕ ਕਾਢ ਲੇਹ ਪ੍ਰਭ ਦਿਆਲ। ਕਰਤੂਤ ਪਸੂ ਕੀ ਮਾਨਸ ਜਾਤ, ਲੋਕ ਪਚਾਰਾ ਕਰੇ ਦਿਨ ਰਾਤ। ਬਾਹਰ ਪੇਖ ਅੰਤਰ ਮਲ ਮਾਇਆ, ਸ਼ਬਦ ਨਾਹੀ ਕਛ ਪਰੇ ਛਪਾਇਆ। ਬਾਹਰ ਗਿਆਨ ਧਿਆਨ ਇਸਨਾਨ, ਅੰਤਰ ਵਿਆਪੈ ਲੋਭ ਸੁਮਾਨ। ਅੰਤਰ ਅਗਨ ਬਾਹਰ ਸੁਆਹਾ, ਗਲ ਪਾਥਰ ਕੈਸੇ ਤੇਰੇ ਆਥਾਹ।
ਜਾ ਕੈ ਅੰਤਰ ਬਸੇ ਪ੍ਰਭ ਆਪ, ਨਾਨਕ ਤੇ ਜਨ ਸਹਿਜ ਸਮਾਤ। ਸੁਨ ਅੰਧਾ ਕੈਸੇ ਮਾਰਗ ਪਾਵੈ, ਕਰ ਕਰ ਗਹਿ ਲਹਿ ਝੂਠ ਨਿਭਾਵੈ। ਕਹਾ ਬੁਝਾਰਤ ਬੂਝੈ ਡੋਰਾ, ਸਮਝੀਐ ਕਉ ਸਮਝੈ ਕੋਰਾ। ਕਹਾ ਬਿਸ਼ਨ ਪਦ ਗਾਵੈ ਗੋਬਿੰਦ। ਯਤਨ ਕਰੇ ਯਤਨ ਕਰੇ ਤੋ ਜਿਉ ਆਈ ਤਾਂ ਸੋ ਪੀਤ। ਬਲੁਆ ਕੈ ਗ੍ਰਹਿ ਕੀਰਤਨ ਵਸੈ, ਅੰਧ ਪੀਣ ਮਾਇਆ ਰੰਗ ਰਸੈ। ਦ੍ਰਿੜ ਕਰ ਮਾਨੈ ਮਨੈ ਪ੍ਰਤੀਤ, ਕਾਲ ਨ ਆਵੈ ਮੋਰੈ ਚੀਤ। ਵੈਰ ਵਿਰੋਧ ਕਾਮ ਕ੍ਰੋਧ ਮੋਹ, ਝੂਠ ਹੰਕਾਰ ਮਹਾ ਲੋਭ ਕ੍ਰੋਧ। ਇਆਹੂ ਜੁਗਤ ਬਿਹਾਨੈ ਕਈ ਜਨਮ, ਨਾਨਕ ਰਾਖ ਲਏ ਆਪਨ ਹਰ ਕਰਮ। ਤੂੰ ਠਾਕੁਰ ਤੁਧ ਕਹੇ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਤੁਮ ਮਾਤ ਪਿਤਾ ਹਮ ਬਾਲਕ ਤੇਰੇ, ਤੁਮ ਹੀ ਮੈਂ ਕੀਤ ਤੇਰੇ। ਕੋਇ ਨ ਜਾਣੈ ਤੂੰ ਅੰਤ। ਅਸ਼ਟਪਦੀ। ਦਸ ਬਸਤ ਲੈ ਪਾਛੈ ਪਾਵੈ, ਏਕ ਬਸਤ ਕਾਰਨ ਵੀ ਖੋਟ ਗਵਾਵੈ। ਇੱਕ ਵੀ ਨਾ ਦੇ ਦਸ ਵੀ ਹਰ ਲੇ, ਤੋ ਮੂੜਾ ਕਹ ਕਹ ਕਰੇ। ਕਿਛ ਠਾਕੁਰ ਸਿਉ ਨਾਹੀ ਚਾਰਾ, ਤਾ ਕੋ ਸੀਜੈ ਕੀਜੈ ਸਦ ਨਮਸਕਾਰਾ। ਜਾ ਕੇ ਮਨ ਲਾਗਾ ਪ੍ਰਭ ਮੀਠਾ, ਸਰਬ ਸੂਖ ਤਾਹੂ ਮਨ ਬੂਠਾ। ਨਿਜ ਨੇ ਆਪਣਾ ਹੁਕਮ ਮਨਾਇਆ, ਸਰਬ ਥੋਕ ਨਾਨਕ ਤਿਨ ਪਾਇਆ। ਅਗਣਤ ਸਾਹ ਆਪਣੀ ਕੈ ਰਾਸ, ਖਾਤ ਪੀਤ ਵਰਤੈ ਅੰਧੇ ਉਲਾਸ। ਆਪਣੀ ਮਨ ਕਛੁ ਬਾਹਰ ਸਾਹ ਲੇ, ਅਗਿਆਨ ਮਨ ਰੋਸ ਕਰੇ। ਆਪਣੀ ਪ੍ਰਤੀਤ ਆਪ ਹੀ ਖੋਵੈ ਹਾਲ, ਨਾਨਕ ਸੁਖਦ ਸਾਹਿਬ ਸਦਾ ਦਿਆਲ। ਅਣਖ ਭਾਤ ਮਾਇਆ ਕੈ ਹੇਤ, ਸਰਬ ਭੋਗਤ ਜਾਣ ਅਨੇਕ। ਬਿਰਸ ਕੀ ਛਾਇਆ ਸਿਉ ਰੰਗ ਲਾਵੈ, ਉਹ ਬਿਨਸੇ ਸੋ ਮਨ ਪਛਤਾਵੈ। ਜੋ ਜੀਤੇ ਸੋ ਚਾਲਨਹਾਰ, ਲਖਤ ਲਿਵ ਤੈ ਅੰਧੇ ਆਧਾਰ। ਬਤਾਉ ਜੋ ਜੋ ਲਾਵੈ ਨੇ, ਸਾਕੂ ਹੱਥ ਆਵੈ ਚੈਨ। ਹਰ ਕੈ ਨਾਮ ਕੀ ਪ੍ਰੀਤ ਸੁਖਦਾਈ, ਕਰਨੀ ਉਪਮਾ ਨਾਨਕ ਆਪ ਲੈ ਲਾਈ। ਕ੍ਰੋਧ ਵਿਕਰਾਲ ਮਿਥਿਆ ਕਰ ਹਸਤੀ ਅਸ ਬਸਤਰਾ, ਮਿਥਿਆ ਰੰਗ ਸੰਗ ਮਾਇਆ ਤੇ ਹਸਤਾ। ਮਿਥਿਆ ਕ੍ਰੋਧ ਮੋਹ ਅਭਿਮਾਨ, ਮਿਥਿਆ ਆਪਸ ਊਪਰ ਕਰਤ ਗੁਮਾਨ। ਅਸਥਿਰ ਭਗਤ ਸਾਧ ਕੀ ਸਰਨ, ਅਣਖ ਜਪ ਜਪ ਜੀਵੈ ਹਰ ਕੈ ਚਰਨ। ਮਿਥਿਆ ਸਰਵਣ ਪਰ ਨਿੰਦਾ ਸੁਨੈ, ਮਿਥਿਆ ਹਸਤ ਵਰਤਨ ਘੁਰਿਐ। ਮਿਥਿਆ ਨੇਤਰ ਦੇਖਤ ਪਰ ਫੇਰ ਵਾਦ, ਮਿਥਿਆ ਰਸਨਾ ਭੋਜ ਅੰਨ ਸਵਾਦ। ਮਿਥਿਆ ਚਰਨ ਭਰਨ ਵਿਕਾਰ ਪਤਾਵੈ, ਮਿਥਿਆ ਮਨ ਪਟ ਲੋਭ ਲੁਭਾਵੈ। ਮਿਥਿਆ ਤਨ ਨਾਹੀ ਪਰਉਪਕਾਰਾ, ਮਿਥਿਆ ਬਾਸ ਲੇਤ ਵਿਕਾਰਾ। ਬਿਨ ਬੂਝੈ ਮਿਥਿਆ ਸਭ ਪਏ, ਸਫਲ ਦੇ ਨਾਨਕ ਹਰ ਹਰ ਨਾਮ ਲਏ। ਬਿਰਥੀ ਸਾਖਤ ਕੀ ਆਰਜਾ, ਸਾਚ ਬਿਨਾ ਕੈ ਹੋਵਤ ਸੂਚਾ। ਬਿਰਥਾ ਨਾਮ ਤਿਨ ਬਿਨਾ ਤਨ ਅੰਧ, ਮੂਖ ਆਵਤ ਤਾ ਕੈ ਦੁਰਗੰਧ। ਬਿਨ ਸਿਮਰਨ ਦਿਨ ਰੈਨ ਬਿਰਥਾ ਬਹਿਾਇ, ਮੇਘ ਬਿਨਾ ਕੋ ਖੇਤੀ ਦਾ।
ਕੈ ਸਗਲੇ ਠਾਉ।
ਜੇ ਜਿਤ ਕਰ ਰਾਖੈ ਤੈਸਾ ਤਿਨ ਨਾਉ।
ਆਪੇ ਕਰਨ ਕਰਾਵਨ ਜੋਗ।
ਪ੍ਰਭ ਪਾਵੈ ਸੋਈ ਫੁਨ ਹੋਗ।
ਪਸਰਿਓ ਆਪ ਹੋਏ ਅਨੰਤ ਤਰੰਗ।
ਲਖੇ ਨਾ ਜਾਏ ਪਾਰਬ੍ਰਹਮ ਕੇ ਰੰਗ।
ਜੈਸੀ ਮਤ ਦੇ ਤੈਸਾ ਪਰਗਾਸ।
ਪਾਰਬ੍ਰਹਮ ਕਰਤਾ ਅਬਿਨਾਸ।
ਸਦਾ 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 ਦਿਆਲ।
ਸਿਮਰ ਸਿਮਰ ਨਾਨਕ ਭਏ ਨਿਹਾਲ।
ਸ਼ਲੋਕ। ਉਸਤਤ ਕਰੇ ਅਨੇਕ ਜਨ, ਅੰਤ ਨ ਪਾਰਾਵਾਰ।
ਉਸਤਤ ਕਰੇ ਅਨੇਕ ਜਨ, ਅੰਤ ਨਾ ਪਾਰਾਵਾਰ।
ਨਾਨਕ ਰਚਨਾ ਪ੍ਰਭ ਰਚੀ, ਬਹੁ ਬਿਧ ਅਨੇਕ ਪ੍ਰਕਾਰ।
ਨਾਨਕ ਰਚਨਾ ਪ੍ਰਭ ਰਚੀ, ਬਹੁ ਬਿਧ ਅਨਕ ਪ੍ਰਕਾਰ।
ਅਸ਼ਟਪਦੀ।
ਅਸ਼ਟਪਦੀ।
ਕਈ ਕੋਟ ਹੋਏ ਪੁਜਾਰੀ,
ਕਈ ਕੋਟ ਆਚਾਰ ਵਿਵਹਾਰੀ,
ਕਈ ਕੋਟ ਪਏ ਤੀਰਥ ਵਾਸੀ।
ਕਈ ਕੋਟ ਬਨ ਬ੍ਰਹਮ ਉਦਾਸੀ।
ਕਈ ਕੋਟ ਵੇਦ ਕੇ ਸਰੋਤੇ, ਕਈ ਕੋਟ ਆਤਮ ਧਿਆਨ ਤਾਰੇ।
ਕਈ ਕੋਟ ਤਪੀਸਰ ਹੋਤੇ, ਕਈ ਕੋਟ ਕਪ ਕਾ ਵਿਚਾਰੇ।
ਕਈ ਕੋਟ ਨਵ ਤਨ ਨਾਮ ਤੇ ਆਵ ਹੈ।
ਨਾਨਕ ਕਰਤੇ ਕਾ ਅੰਤ ਨਾ ਪਾਵਹਿ।
ਕਈ ਕੋਟ ਪਏ ਪਰ ਦਰਬ ਕੋ ਹਿਰ ਹੈ।
ਕਈ ਕੋਟ ਪਰ ਦੂਖ ਨਾ ਕਰਹਿ।
ਕਈ ਕੋਟ ਮਾਇਆ ਸਰਮ ਮਾ।
ਕਰਤੇ ਕੀ ਜਾਣੇ ਕਰਤਾ ਰਚਨਾ।
ਕਈ ਕੋਟ ਸਿਧ ਜਤੀ ਜੋਗੀ,
ਕਈ ਕੋਟ ਰਾਜੇ ਰਸ ਭੋਗੀ।
ਕਈ ਕੋਟ ਪੰਖੀ ਸਰਪ ਉਪਾਏ।
ਕਈ ਕੋਟ ਪਾਥਰ ਬਿਰਖ ਨਿਪਜਾਏ।
ਕਈ ਕੋਟ ਪਵਨ ਪਾਣੀ ਬੈਸੰਤਰ, ਕਈ ਕੋਟ ਸਸੀਅਰ ਸੂਰ ਨਖੱਤਰ।
ਕਈ ਕੋਟ ਦੇਸ ਭੂਮੰਡਲ। ਕਈ ਕੋਟ ਦੇਵ ਦਾਨਵ ਇੰਦਰ ਸਿਰ ਛਤਰ।
ਸਗਲ ਸਮਗਰੀ ਆਪਣੇ ਸੂਤ ਤਾਰੇ।
ਨਾਨਕ ਜਿਸ ਜਿਸ ਭਾਵੇ ਤਿਸ ਤਿਸ ਨਿਸਤਾਰੈ।
ਕਈ ਕੋਟ ਰਾਜਸ ਤਾਮਸ ਸਾਤਕ,
ਕਈ ਕੋਟ ਵੇਦ ਪੁਰਾਨ ਸਿਮਰਤ ਅਰ ਸਾਸਤ।
ਕਈ ਕੋਟ ਕੀਏ ਰਤਨ ਸਮੁੰਦ।
ਕਈ ਕੋਟ ਨਾਨਾ ਪ੍ਰਕਾਰ ਜੰਤ।
ਕਈ ਕੋਟ ਕੀਏ ਚਿਰ ਜੀਵੈ,
ਕਈ ਕੋਟ ਗਿਰੀ ਮੇਰ ਸੁਵਰਨ ਥੀਵੈ।
ਕਈ ਕੋਟ ਜੰਖ ਕਿਨਰ ਪਿਸਾਚ।
ਕਈ ਕੋਟ
ਆਪ ਆਪਣੇ ਚਲਤ ਆਪ ਕਰਣੈ ਹਾਰ,
ਕਉ ਕਰੈ ਰਸ ਆਪਾਰ।
ਆਪ ਹੈ ਆਪ ਮਨ ਆਪਣੇ ਮਾਹੇ।
ਨਾਨਕ ਕੀਮਤ ਕਹਿ ਨ ਜਾਏ।
ਸਤ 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 ਪ੍ਰਭ ਸੁਆਮੀ।
ਗੁਰ ਪ੍ਰਸਾਦ ਕਿਨੈ ਵਖਿਆਨੀ।
ਸੱਚ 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 ਸਭ ਕੀਨਾ।
ਕੋਟ ਮਧੇ ਕਿਨੈ ਬਿਰਲੇ ਚੀਨਾ।
ਭਲਾ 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 ਤੇਰਾ ਰੂਪ।
ਅਤਿ ਸੁੰਦਰ ਅਪਾਰ ਅਨੂਪ।
ਨਿਰਮਲ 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 ਤੇਰੀ ਬਾਣੀ।
ਘਟ ਘਟ ਸੁਣੀ ਸਵਰਨ ਬਖਿਆਣੀ।
ਪਵਿੱਤਰ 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 ਪੁਨੀਤ।
ਨਾਮ ਜਪੈ ਨਾਨਕ ਮਨ ਪ੍ਰੀਤ।
ਸ਼ਲੋਕ। ਸੰਤ ਸਰਨ ਜੋ ਜਨ ਪਰੈ, ਸੋ ਜਨ ਉਦਰਨ ਹਾਰ।
ਸੰਤ ਸਰਨ ਜੋ ਜਨ ਪਰੈ, ਸੋ ਜਨ ਉਤਰਨ ਹਾਰ। ਸੰਤ ਕੀ ਨਿੰਦਾ ਨਾਨਕਾ
ਸੰਤ ਕੀ ਨਿੰਦਾ ਨਾਨਕਾ, ਬੋਹਰ ਬੋਹਰ ਅਵਤਾਰ।
ਤਾਰ।
ਅਸ਼ਟਪਦੀ। ਸੰਤ ਕੇ ਦੂਖ ਨ ਆਤ ਜਾ ਕੈ ਜਹੈ।
ਸੰਤ ਕੈ ਦੁਖ ਨ ਜਮ ਤੇ ਨ।
ਭਰਮ।
ਆਪਨ ਖੇਲ ਆਪ ਵਰਤੀ ਜਹਾ।
ਨਾਨਕ ਕਰਨੇ ਹਾਰ ਨ ਦੂਜਾ।
ਜਬ ਹੋਵਤ ਪ੍ਰਭ ਕੇਵਲ ਤਨਿ।
ਤਬ ਬੰਧ ਮੁਕਤ ਕਹੋ ਤਿਸ ਕੋ ਗਣੀ।
ਜਬ ਏਕ ਹੈ ਹਰ ਅਗਮ ਅਪਾਰ।
ਤਬ ਨਰਕ ਸੁਰਗ ਕਹੋ ਕੌਣ ਅਵਤਾਰ।
ਜਬ ਨਿਰਗੁਣ ਪ੍ਰਭ ਸਹਿਜ ਸੁਭਾਏ।
ਤਬ ਸਿਵ ਸ਼ਕਤ ਕਹੋ ਕਿਤ ਠਾਏ।
ਜਬ ਆਪ ਹੀ ਆਪ ਆਪਣੀ ਜੋਤ ਧਰੈ।
ਤਬ ਕਿਵਨ ਨਿਡਰ ਕਵਨ ਕਿਤ ਡਰੈ।
ਆਪਨ ਚਲਤ ਆਪ ਕਰਨੈ ਹਾਰ।
ਨਾਨਕ ਠਾਕੁਰ ਅਗਮ ਅਪਾਰ।
ਅਬਿਨਾਸੀ ਸੁਖ ਆਪਨ ਆਸਨ।
ਜਬ ਪੂਰਨ ਕਰਤਾ ਪ੍ਰਭ ਸੋਏ।
ਤਬ ਜਮ ਕੀ ਤਰਾਸ ਕਹੋ ਕਿਸ ਹੋਏ।
ਜਬ ਅਵਿਗਤ ਅਗੋਚਰ ਪ੍ਰਭ ਏਕਾ।
ਤਬ ਚਿਤਰ ਗੁਪਤ ਕਿਸ ਪੂਛਤ ਲੇਖਾ।
ਜਬ ਨਾਥ ਨਿਰੰਜਨ ਅਗੋਚਰ ਅਗਾਧੇ।
ਤਬ ਕੌਣ ਛੂਟੈ ਕੌਣ ਬੰਧਨ ਬਾਧੈ।
ਆਪਨ ਆਪ ਆਪ ਹੀ ਅਚਰਜਾ।
ਨਾਨਕ ਆਪਨ ਰੂਪ ਆਪ ਹੀ ਉਪਰਜਾ।
ਜਹ ਨਿਰਮਲ ਪੁਰਖ ਪੁਰਖ ਪਤ ਹੋਤਾ।
ਤੈ ਬਿਨ ਮੈਲ ਕਹੂੰ ਕਿਆ ਤੋਤਾ।
ਜਹ ਨਿਰੰਜਨ ਨਿਰੰਕਾਰ ਨਿਰਬਾਣ।
ਤੈ ਕੌਣ ਕਮਾਨ ਕੌਣ ਅਭਿਮਾਨ।
ਜਹ ਸਰੂਪ ਕੇਵਲ ਜਗਦੀਸ਼।
ਤੈ ਜਲ ਚਿਤਰ ਲਗਤ ਕਹੋ ਕੀਸ।
ਜਹ ਜੋਤ ਸਰੂਪੀ ਜੋਤ ਸੰਗ ਸਮਾਵੈ।
ਤੈ ਕਿਸੈ ਪੂਤ ਕੌਣ ਤ੍ਰਿਪਤਾਵੈ।
ਕਰਨ ਕਰੈ ਸਰਬ ਕਲਾ ਆਪੇ ਪ੍ਰਵੀਨ। ਜਬ ਆਪਨ ਆਪ ਆਪ ਉਧਾਰੇ।
ਕੌਣ ਸਗਲ ਸਗਲ ਨਾਮ ਵਿਚਾਰੈ।
ਬਿਸਮਰ ਬਿਸਮਰ ਹੈ ਬਿਸਮਾਦ।
ਨਾਨਕ ਆਪ।
ਜਹ ਅਖਿਲ ਅਛੇਦ ਅਭੇਦ ਸਮਾਇ।
ਬੂਝ ਪਰਮ ਪਦ ਪਾਈ।
ਇਸ ਤੇ ਉਪਰ ਨਹੀਂ ਵਿਚਾਰ।
ਜਾ ਕੈ ਮਨ ਪਸਿਆ ਨਿਰੰਕਾਰ।
ਬੰਧਨ ਤੋਰ ਪਏ ਨਿਰਵੈਰ।
ਅੰਧਨ ਪੂਜੈ ਗੁਰ ਕੈ ਪੈਰ।
ਇਹ ਲੋਕ ਸਤੀਏ।
ਗਾਵੋ ਪ੍ਰਭ ਪਰਮਾਨੰਦ।
ਰਾਮ ਨਾਮ ਤਤ ਕਰੋ ਵਿਚਾਰ। ਬ੍ਰਹਮ।
ਸੰਤ ਜਨਾ ਕੈ ਹਿਰਦੈ ਸਭ ਧਰਮ।
ਸੰਤ ਜਨਾ ਸੁਨਹ ਸੁਭ ਬਚਨ।
ਸਰਬ ਵਿਆਪੀ RAM ਸੰਗ ਰਚਨ।
ਜਿਹ ਜਾਤਾ ਤਿਸ ਕੀ ਇਹ ਰਹਿਤ।
ਸੰਤ ਬਚਨ ਸਾਧੂ ਸਭ ਕਹਿਤ।
ਜੋ ਜੋ ਹੋਏ ਸੋਈ ਸੁਖ ਮਾਨਹਿ।
ਕਰਨ ਕਰਾਵਨਾਨ।
ਸਰਬ ਇੱਛਾ ਤਾ ਕੀ ਪੂਰਨ ਹੋਏ।
ਪ੍ਰਦਾਨ ਪੁਰਖ ਪ੍ਰਗਟ ਸਭ ਲੋਏ।
ਸਭ ਤੇ ਊਚ ਪਾਏ ਸਥਾਨ।
ਹੋਰ ਨ ਹੋਵੈ ਆਵਨ ਜਾਨ।
ਹਰ ਤਨ ਖਾਟ ਚਲੇ ਜਨ ਸੋਏ।
ਨਾਨਕ ਜਿਸਹਿ ਪ੍ਰਾਪਤ ਹੋਏ।
ਖੇਮ ਸਾਂਤ ਰਿਦ ਨਵ ਨਿਧ।
ਬੁੱਧ ਗਿਆਨ ਸਰਬ ਤੈ ਸਿੱਧ।
ਵਿਦਿਆ ਤਪ ਜੋਗ ਪ੍ਰਭ ਧਿਆਨ।
ਗਿਆਨ ਸ੍ਰੇਸ਼ਟ ਊਤਮ ਇਸ਼ਨਾਨ।
ਚਾਰ ਪਦਾਰਥ ਕਮਲ ਪ੍ਰਗਾਸ।
ਸਭ ਕੈ ਮਧ ਸਗਲ ਤੈ ਉਦਾਸ।
ਸੁੰਦਰ ਚਤੁਰ ਤਤ ਕਾ ਬੇਤਾ।
ਸਮਦਰਸੀ ਇਕ ਦ੍ਰਿਸ਼ਟੇਤਾ।
ਇਹ ਫਲ ਤਿਸ ਜਨ ਕੈ ਮੁਖ ਬਨੇ।
ਗੁਰ ਨਾਨਕ ਨਾਮ ਬਚਨ ਮਨ ਸੁਨੈ।
ਇਹੋ ਨਿਦਾਨ ਜਪੈ ਮਨ ਕੋਏ।
ਸਭ ਜੁਗ ਮੈਂ ਤਾ ਕੀ ਗਤ ਹੋਏ।
ਗੁਣ ਗੋਬਿੰਦ ਨਾਮ ਤੁਨ ਬਾਣੀ।
ਸਿਮਰਤ ਸਾਸਤਰ ਵੇਦ ਬਖਾਣੀ।
ਸਗਲ ਮਤਾਂਤ ਕੇਵਲ ਹਰ ਨਾਮ।
ਹਰ ਨਾਮ ਗੋਬਿੰਦ ਭਗਤ ਕੈ ਮਨ ਬਿਸਰਾਮ।
ਕੋਟ ਅਪਰਾਧ ਸਾਧ ਸੰਗ ਮਿਟੈ।
ਸਾਧ ਸੰਗ ਮਿਟੈ ਸੰਤ ਕਿਰਪਾ ਤੈ ਜਮ ਤੈ ਛੁਟੈ।
ਜਾ ਕੈ ਮਸਤਕ ਕਰਮ ਪ੍ਰਭ ਪਾਏ।
ਸਾਧ ਸਰਨ ਨਾਨਕ ਤੈ ਆਏ।
ਜਿਸ ਮਨ ਬਸੈ ਸੁਨੈ ਲਾਏ ਪ੍ਰੀਤ, ਤਿਸ ਜਨ ਆਵੈ
ਹਰ ਪ੍ਰਭ ਚੀਤ।
ਜਨਮ ਮਰਨ ਤਾ ਕਾ ਦੁਖ ਨਿਵਾਰੇ, ਦੁਲਭ ਦੇਹ ਤਤ ਕਾਲ ਉਤਾਰ। ਨਿਰਮਲ ਸੋਭਾ ਅੰਮ੍ਰਿਤ ਤਾ ਕੀ ਬਾਣੀ, ਏਕ ਨਾਮ ਮਨ ਮਾਹੈ
ਸਮਾਨੀ।
ਦੁਖ ਰੋਗ ਬਿਨਸੈ ਪੈ ਪਰਮ,
ਸਾਧ ਸੰਗ ਨਾਮ ਨਿਰਮਲ ਤਾ ਕੈ ਕਰਮ।
ਸਭ ਤੇ ਊਚ ਤਾ ਕੀ ਸੋਭਾ ਬਾਣੀ, ਨਾਨਕ ਇਹ ਗੁਣ ਨਾਮ ਸੁਖ ਮਨੀ।
ਸਭ
ਸਭ ਤੇ ਊਚ ਤਾ ਕੀ ਸੋਭਾ ਬਾਣੀ, ਨਾਨਕ ਇਹ ਗੁਣ
ਨਾਮ ਸੁਖ ਮਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਨਕ ਦੇ ਮੁਖ ਉਜਲੇ, ਕੀਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਦੇ ਮੁਖ ਉਜਲੇ, ਕੀਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਕਨੇਰੇ। ਕੋਈ ਨ ਜਾਣੈ ਤੁਮਰਾ ਅੰਤ, ਊਚੇ ਤੇ ਊਚਾ ਭਗਵੰਤ। ਸਗਲ ਸਮਗਰੀ ਤੁਮਰੇ ਸੂਤਰ ਧਾਰੀ, ਨਾਨਕ ਦਾਸ
ਆਗਿਆਕਾਰੀ। ਤੁਮਰੀ
ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ।
ਵਾਹਿਗੁਰੂ ਵਾਹਿਗੁਰੂ। ਅਰਦਾਸ। ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਭਗਉਤੀ ਜੀ ਸਹਾਇ। ਵਾਰ ਸ਼੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਿਥਮ ਭਗਉਤੇ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਏ ਸਹਾਇ। ਅਰਜਨ ਹਰ ਗੋਬਿੰਦ ਨੋ ਸਿਮਰੋ ਸ਼੍ਰੀ ਹਰਿ ਰਾਏ। ਸ਼੍ਰੀ ਹਰਿ ਕ੍ਰਿਸ਼ਨ ਜੀ ਧਿਆਈਐ, ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੇ ਤਾਹਿ ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਸ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ।
ਵਾਹਿਗੁਰੂ।
ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤੀਆਂ, ਹਠੀਆਂ, ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਤੇਗ ਕੇ ਅਣਡਿੱਠ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ।
ਵਾਹਿਗੁਰੂ ਵਾਹਿਗੁਰੂ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾਈ, ਤਿੰਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ।
ਵਾਹਿਗੁਰੂ ਵਾਹਿਗੁਰੂ।
ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ।
ਵਾਹਿਗੁਰੂ ਵਾਹਿਗੁਰੂ।
ਪ੍ਰਿਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੇ ਚਿਤਾਵਨ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਰਹਿ ਤਾਂ ਤਾਂ ਰਛੈ ਰਿਆਇ। ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ। ਸ੍ਰੀ ਸਾਹਿਬ ਕੀ ਹੋਏ ਸਹਾਇ। ਖਾਲਸਾ ਜੀ ਕੋ ਬੋਲ ਬਾਲੇ ਬੋਲੋ ਜੀ।
ਵਾਹਿਗੁਰੂ।
ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾਂ ਕੇ ਦਾਨ, ਨਾਮ ਦਾਨ। ਸ਼੍ਰੀ ਅੰਮ੍ਰਿਤਸਰ ਜੀ ਦੇ ਇਸ਼ਨਾਨ, ਚੌਂਕੀਆਂ, ਝੰਡੇ, ਬੁੰਗੇ, ਜੁਗੋ ਜੁਗ ਅਟਲ ਲੰਗਰ। ਬੋਲੋ ਜੀ।
ਵਾਹਿਗੁਰੂ।
ਸਿੱਖਾਂ ਦਾ ਮਾਣ ਮੇਰਾ ਮਾੜੀ ਜੀਵਨ ਦਾ ਵਾਹਿਗੁਰੂ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਆਪਣੇ ਬੰਦੇ ਚਰਨ ਅਰਦਾਸ ਦੇ ਹੇ ਨਾਨਕ ਸਾਹਿਬ ਹੋਰ ਗੁਰਦੁਆਰਾ ਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਸਿੱਧੇ ਚਰਨੀ ਦਾਸ ਹੈ, ਖਾਲਸਾ ਨੂੰ ਬਖਸ਼ੋ। ਹੇ ਨਾਨਕ ਨਾਮ ਸਥਾਨ ਹੋਏ ਸੱਚੇ ਆਪ ਜੀ ਦੇ ਹਜ਼ੂਰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਾਵਨ ਪ੍ਰਕਾਸ਼ ਪੁਰਬ ਦੀਆਂ ਆਪ ਸਭ ਨੂੰ ਲੱਖ ਲੱਖ ਵਧਾਈਆਂ ਹੋਣ। ਆਈ ਹੋਈ ਸੰਗਤ ਦੀ ਹਾਜ਼ਰੀ ਦਰ ਪ੍ਰਵਾਨ ਕਰਨੀ, ਆਪ ਜੀ ਦੇ ਦਰ ਤੇ ਦੇਗ ਪ੍ਰਵਾਨ ਹੈ, ਦੇਗ ਅਟੁੱਟ ਵਰਤੇ ਜੀ। ਜੋ ਜੋ ਛਕੇ ਤੇਰਾ ਨਾਮ, ਆਖੋ ਸਤਿਨਾਮ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਬਾਣੀ ਪੜ੍ਹਦਿਆਂ ਸੁਣਦਿਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ ਹੋਈਆਂ ਹਨ, ਅਣਜਾਣ ਬੱਚਾ ਸਮਝ ਕੇ ਮਾਫ ਕਰੋ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਤੇ ਸੁਣਨ ਦੀ ਆਗਿਆ ਬਖਸ਼ਣੀ ਜੀ। ਹੇ ਅਕਾਲ ਪੁਰਖ ਵਾਹਿਗੁਰੂ, ਆਪਣੇ ਪੰਥ ਤੇ ਇਸੇ ਤਰ੍ਹਾਂ ਮਿਹਰ ਭਰਿਆ ਹੱਥ ਰੱਖੋ ਜੀ। ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨੀ, ਸਰਬੱਤ ਕਾਰਜ ਰਾਸ ਕਰਨੇ। ਸਹੀ ਪਿਆਰੇ ਮੇਲ ਜਿਨਾ ਮਿਲਿਆ ਤੇਰਾ ਨਾਮ ਚਿਤਾਵੇ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।
ਪਿਆਰੇ ਵਿਦਿਆਰਥੀਓ, ਅੱਜ ਬਹੁਤ ਹੀ ਪਵਿੱਤਰ ਦਿਨ ਹੈ। ਅੱਜ ਸਾਹਿਬ ਕਮਾਲ ਸਾਡੇ ਪਹਿਲੇ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਹੈ ਔਰ ਆਪਣੇ ਬਾਇਸ ਹੋਸਟਲ ਦੇ ਸਾਰੇ ਵਿਦਿਆਰਥੀਆਂ ਨੇ ਇਹ ਉਪਰਾਲਾ ਕੀਤਾ ਔਰ ਬਹੁਤ ਖੁਸ਼ੀ ਦੀ ਗੱਲ ਹੈ। ਦੋ ਚਾਰ ਗੱਲਾਂ ਹੀ ਮੈਂ ਕਰਨੀਆਂ, ਉਹ ਵੀ ਇਹ ਹੈ ਕਿ ਭਾਈ ਗੁਰਦਾਸ ਨੇ ਲਿਖਿਆ ਸੀ ਕਿ ਸਤਿਗੁਰੂ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਆ। ਜਦੋਂ ਮਹਾਰਾਜ ਦਾ ਜਨਮ ਹੋਇਆ ਤਾਂ ਸਮਾਜ ਦੇ ਵਿੱਚ ਬਹੁਤ ਸਾਰੀਆਂ ਬੁਰਾਈਆਂ ਜਿਹੜੀਆਂ ਫੈਲੀਆਂ ਹੋਈਆਂ ਸੀ, ਅਗਿਆਨਤਾ ਦਾ ਹਰ ਪਾਸੇ ਪਸਾਰ ਸੀ। ਪਰ ਗੁਰੂ ਨਾਨਕ ਦੇਵ ਜੀ ਨੇ ਆਪਣੇ ਤਰਕ ਨਾਲ, ਆਪਣੀ ਦਲੀਲ ਨਾਲ, ਆਪਣੀ ਬਾਣੀ ਨਾਲ ਲੋਕਾਂ ਨੂੰ ਉਸ ਭਰਮ ਭੁਲੇਖੇ ਚੋਂ ਕੱਢਿਆ, ਅਗਿਆਨਤਾ ਨੂੰ ਦੂਰ ਕੀਤਾ ਔਰ ਸਾਨੂੰ ਸ਼ਬਦ ਨਾਲ ਜੋੜਿਆ। ਜੇ ਆਪਾਂ ਦੇਖੀਏ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਤਾਂ ਦਸਵੀਂ ਸਦੀ ਤੋਂ ਜਿਹੜੀ ਬਾਣੀ ਹੈ ਨਾ, ਉਹ ਬੰਗਾਲ ਦੇ ਭਗਤ ਆ ਭਗਤ ਜੈਦੇਵ, ਉਹ ਦਸਵੀਂ ਸਦੀ ਦੇ ਆ, ਇੱਕ ਹਜ਼ਾਰ ਸ਼ਾਇਦ ਜੇ ਮੈਂ ਗਲਤ ਨਾ ਹੋਵਾਂ ਤਾਂ ਸੱਤਰ ਦਾ ਜਨਮ ਉਹਨਾਂ ਦਾ, ਮਤਲਬ ਆਪਣੇ ਜਨਮ ਤੋਂ ਪੰਜ ਸੌ ਸਾਲ ਪਹਿਲਾਂ ਦੇ ਬੰਦਿਆਂ ਨੂੰ ਉਹਨਾਂ ਨੇ ਪਛਾਣ ਕੀਤੀ, ਉਹਨਾਂ ਦੀ ਬਾਣੀ ਇਕੱਠੀ ਕੀਤੀ ਤੇ ਉਸ ਬਾਣੀ ਨੂੰ ਬਾਅਦ ਦੇ ਵਿੱਚ ਗੁਰੂ ਅਰਜਨ ਦੇਵ ਜੀ ਨੇ ਆਦਿ ਗ੍ਰੰਥ ਦੇ ਵਿੱਚ ਸ਼ਾਮਲ ਕੀਤਾ। ਸੋ ਅਸੀਂ ਉਸ ਅੱਜ ਪਵਿੱਤਰ ਰੂਹ ਕਿ ਜਿਹਨੇ ਬਿਨਾਂ ਕਿਸੇ ਧਰਮ ਦੇ ਭੇਦਭਾਵ ਤੋਂ, ਦੇਖੋ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮੈਂ ਆਪਣੀ ਕਲਾਸ ਦੇ ਵਿੱਚ ਹਮੇਸ਼ਾ ਗੱਲ ਕਰਦਾ ਹੁੰਦਾ ਵਿਦਿਆਰਥੀਆਂ ਨਾਲ ਕਿ ਹਿੰਦੂਆਂ ਦੀ ਬਾਣੀ ਵੀ ਦਰਜ ਹੈ, ਬਾਬੇ ਫਰੀਦ ਮੁਸਲਮਾਨ ਇਸਲਾਮ ਨੂੰ ਮੰਨਣ ਵਾਲੇ ਦੀ ਬਾਣੀ ਦਰਜ ਹੈ ਤੇ ਬਾਕੀ ਹੋਰ ਜਿਹੜੇ ਗੁਰੂ ਘਰ ਦੇ ਨੇੜਲੇ ਆ ਉਹਨਾਂ ਦੀ ਬਾਣੀ ਵੀ ਦਰਜ ਹੈ, ਬਿਨਾਂ ਕਿਸੇ ਭੇਦਭਾਵ ਤੋਂ। ਬੰਗਾਲ ਤੋਂ ਹੈਗੀ ਆ ਭਗਤ ਜੈਦੇਵ, ਮਹਾਰਾਸ਼ਟਰ ਤੋਂ ਭਗਤ ਨਾਮਦੇਵ, ਯੂਪੀ ਤੋਂ ਸਤਿਗੁਰ ਕਬੀਰ ਤੇ ਰਵਿਦਾਸ ਜੀ, ਇਹਨਾਂ ਦੀ ਬਾਣੀ ਸ਼ਾਮਲ ਹੈ। ਰਾਜਸਥਾਨ ਤੋਂ ਹੈਗੀ ਬਾਣੀ ਸ਼ਾਮਲ ਭਗਤ ਧੰਨੇ ਭਗਤ ਦੀ। ਸੋ ਇਸ ਤਰ੍ਹਾਂ ਉਹਨਾਂ ਨੇ ਕੁੱਲ ਮਿਲਾ ਕੇ ਇੱਕ ਜਿਹੜਾ ਕੰਮ ਕੀਤਾ ਨਾ ਉਹ ਹੈਗਾ ਸਾਨੂੰ ਸ਼ਬਦ ਨਾਲ ਜੋੜਿਆ, ਪੜ੍ਹਨ ਲਿਖਣ ਨਾਲ ਜੋੜਿਆ। ਜਿਵੇਂ ਹੁਣ ਵੀ ਕਿਹਾ ਕਿ ਖੋਜ ਕਰਦੇ ਨਾ ਸੀ, ਸ਼ਬਦ ਦੀ ਖੋਜ ਨਾਲ ਜੋੜਿਆ। ਬਾਕੀ ਬੰਦੇ ਨੂੰ ਦੱਸਿਆ ਕਿ ਜਿਵੇਂ ਜਾਤਾਂ ਪਾਤਾਂ, ਧਰਮ, ਊਚ ਨੀਚ, ਜਾਤ ਪਾਤ, ਇਹਦੇ 'ਚ ਇਸ ਇਹਨਾਂ ਚੀਜ਼ਾਂ ਦੇ ਵਿੱਚੋਂ ਸਾਨੂੰ ਕੱਢਿਆ ਗੁਰੂ ਸਾਹਿਬ ਨੇ। ਔਰ ਅਫਸੋਸ ਦੀ ਗੱਲ ਇਹ ਆ ਕਿ ਅਸੀਂ ਮਤਲਬ ਵੀ ਗੁਰੂ ਨੂੰ ਤਾਂ ਮੰਨ ਰਹੇ ਹਾਂ ਪਰ ਗੁਰੂ ਦੀ ਕਹੀ ਹੋਈ ਗੱਲ ਨੂੰ ਨਹੀਂ ਮੰਨ ਰਹੇ। ਦੇਖੋ ਗੁਰੂ ਨਾਨਕ ਦੇਵ ਜੀ ਉਹ ਇਕੱਲੇ ਆਪਾਂ ਦੇਖੀਏ ਵੀ ਉਹਨਾਂ ਨੇ ਸ਼ਬਦ ਨਾਲ ਨਹੀਂ ਜੋੜਿਆ। ਜਦੋਂ ਬਾਬਰ ਦਾ ਅਸੀਂ ਨਾਂ ਸੁਣਿਆ ਸਾਰਿਆਂ ਨੇ, ਬਾਬਰ ਨੇ ਸਾਡੇ ਤੇ ਹਮਲਾ ਕੀਤੇ ਆ। ਜਦੋਂ ਬਾਬਰ ਆਇਆ ਤਾਂ ਉਹਨੇ ਬਹੁਤ ਜ਼ੁਲਮ ਢਾਇਆ। ਬਾਬਰ ਨੂੰ ਜਾਬਰ ਕਹਿਣ ਵਾਲਾ ਵੀ ਗੁਰੂ ਨਾਨਕ। ਬਾਬਰ ਬਾਣੀ ਲਿਖੀ ਆ, ਉਹਦੇ 'ਚ ਬਾਬੇ ਨੇ ਕਿਹਾ ਵੀ ਖੁਰਾਸਾਨ ਖੁਸਮਾਨਾ ਕੀਆ ਹਿੰਦੁਸਤਾਨ ਡਰਾਇਆ, ਆਪੇ ਦੋਸ ਨਾ ਦੇਈ ਕਰਤਾ ਜਮ ਕਰ ਮੁਗਲ ਚੜਾਇਆ, ਏਤੀ ਮਾਰ ਕੋਈ ਕੁਰਲਾਣੇ ਤੈਂ ਕੀ ਦਰਦ ਨਾ ਆਇਆ। ਮਤਲਬ ਉਸ ਸਮੇਂ ਬਾਬਰ ਨੂੰ ਜਾਬਰ ਕਹਿਣਾ, ਅੱਜ ਅਸੀਂ ਦੇਖਦੇ ਹਾਂ ਵੀ ਜਿਵੇਂ ਜੇ ਕੋਈ ਸਰਕਾਰਾਂ ਜਾਂ ਜਿਹੜੇ ਰਾਜੇ ਮਹਾਰਾਜੇ ਤਕੜੇ ਲੋਕ ਆ ਬੋਲਦੇ ਆ ਤੇ ਸਾਰੇ ਉਹਨਾਂ ਦਾ ਨਾਂ ਰਲ ਦਿੰਦੇ ਸੀ, ਚਾਪਲੂਸੀ ਸਾਡੇ ਵਿੱਚ ਹੈਗੀ ਆ। ਪਰ ਬਾਬਰ ਨੂੰ ਜਾਬਰ ਕਹਿਣ ਦੀ ਹਿੰਮਤ ਵੀ ਬਾਬੇ ਨਾਨਕ ਨੇ।
ਬੋਲੇ ਸੋ ਨਿਹਾਲ।
ਇਸ ਤੋਂ ਬਿਨਾਂ ਜਿਹੜਾ ਹੈਗਾ, ਜਿਵੇਂ ਅਸੀਂ ਦੇਖੀਏ ਕਿ ਜਦੋਂ ਸਾਡੇ ਸਮਾਜ ਵਿੱਚ ਔਰਤਾਂ ਨੂੰ ਅੱਜ ਵੀ ਕੋਈ ਬਹੁਤਾ ਮਾਣ ਸਨਮਾਨ ਹੈ ਨਹੀਂਗਾ, ਪਰ ਜਿਹੜੀ ਉਸ ਸਮੇਂ ਅੱਜ ਤੋਂ ਪੰਜ ਸੌ ਸਾਲ ਪਹਿਲਾਂ ਇਹ ਗੱਲ ਕਹਿਣੀ ਕਿ ਸੌ ਕਿਉ ਮੰਦਾ ਆਖੀਏ ਜਿਤ ਜੰਮੈ ਰਾਜਾਨ, ਇਹ ਬਹੁਤ ਵੱਡੀ ਗੱਲ ਸੀ। ਬਾਬੇ ਨਾਨਕ ਨੇ ਜਿਹੜੀਆਂ ਪਿਰਤਾਂ ਪਾਈਆਂ, ਸਾਨੂੰ ਲੋੜ ਅੱਜ ਉਸ ਪਿਰਤ ਤੇ ਤੁਰਨ ਦੀ। ਦੇਖੋ, ਇਹ ਦਿਨ ਬਹੁਤ ਭਾਗਾਂ ਵਾਲਾ ਦਿਨ ਆ, ਬਹੁਤ ਖੁਸ਼ੀ ਵਾਲਾ ਦਿਨ ਅੱਜ ਸਾਡੇ ਲਈ, ਪਰ ਸਿਰਫ ਗੁਰੂ ਨਾਨਕ ਦੇਵ ਨੂੰ ਇੱਕ ਦਿਨ ਲਈ ਮਹਿਦੂਦ ਕਰਨਾ ਇਹ ਸਾਡੀ ਨਲਾਇਕੀ ਹੈ। ਜੇ ਅਸੀਂ ਸੋਚੀਏ ਕਿ ਬਾਬੇ ਦਾ ਜਨਮ ਸਿਰਫ ਅੱਜ ਹੀ ਹੈ ਤੇ ਅਸੀਂ ਘੰਟੇ ਬਾਅਦ ਕੁਝ ਹੋਰ ਹੋ ਜਾਈਏ ਜਾਂ ਕੱਲ੍ਹ ਨੂੰ ਅਸੀਂ ਹੋਰ ਹੋ ਜਾਈਏ, ਫਿਰ ਇਹ ਗੱਲ ਨਹੀਂ ਹੈਗੀ। ਅਸਲ ਦੇ ਵਿੱਚ ਬਾਬੇ ਦਾ ਦਿਨ ਤਾਂ ਹਰ ਦਿਨ ਹੀ, ਸਾਨੂੰ ਹਰ ਪਲ ਯਾਦ ਰੱਖਣਾ ਚਾਹੀਦਾ ਕਿ ਸਾਡੇ ਮਹਾਂਪੁਰਸ਼ਾਂ ਨੇ ਸਾਨੂੰ ਜਿਹੜੇ ਰਾਹ ਦੱਸਿਆ ਸੀ ਉਸ ਰਾਹ ਤੇ ਚੱਲੀਏ। ਜੇ ਅਸੀਂ ਅੱਜ ਅੱਜ ਦੇ ਦਿਨ ਹੀ ਸਿਰਫ ਯਾਦ ਕੀਤਾ ਤੇ ਘੰਟੇ ਬਾਅਦ ਜਾਂ ਕੱਲ੍ਹ ਨੂੰ ਅਸੀਂ ਭੁੱਲ ਜਾਈਏ ਉਹਨਾਂ ਦੇ ਦੱਸੇ ਹੋਏ ਰਾਹ ਨੂੰ ਜਾਂ ਉਹਨਾਂ ਦੇ ਦਰਸਾਏ ਮਾਰਗ ਨੂੰ, ਤੇ ਫਿਰ ਸਾਡੇ ਲਈ ਕੋਈ ਬਹੁਤ ਹੀ ਚੰਗੀ ਗੱਲ ਨਹੀਂ। ਸੋ ਸਾਨੂੰ ਸਾਰਿਆਂ ਨੂੰ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਬਾਬੇ ਨੇ ਆਪਣੀ ਗੱਲ ਜਿਹੜੀ ਉਹ ਤਰਕ ਨਾਲ ਕੀਤੀ ਹੈ, ਦਲੀਲ ਨਾਲ ਕੀਤੀ। ਆਹ ਕੱਲ੍ਹ ਪਰਸੋਂ ਅਚਲ ਬਟਾਲੇ ਇੱਥੇ ਮੇਲਾ ਹੁੰਦਾ ਬਾਬੇ ਦਾ। ਅਚਲ ਬਟਾਲਾ ਉਹ ਸਥਾਨ ਹੈ ਜਿੱਥੇ ਮੰਦਿਰ ਵੀ ਹੈ ਤੇ ਗੁਰਦੁਆਰਾ ਵੀ ਹੈ, ਦੋਨੇ ਚੀਜ਼ਾਂ ਨਾਲ ਨਾਲ। ਉੱਥੇ ਕੀ ਹੋਇਆ ਕਿ ਬਾਬੇ ਨੇ ਜਿਹੜੇ ਹਿੰਦੂ ਜਿਹੜੇ ਸਿੱਧ ਜੋਗੀ ਨਾਥ ਹੈ ਨਾ, ਉਹਨਾਂ ਨਾਲ ਗੱਲਬਾਤ ਕੀਤੀ ਹੈ। ਬਾਣੀ ਦਾ ਨਾਮ ਵੀ ਸਿੱਧ ਗੋਸ਼ਟ ਹੈ। ਗੋਸ਼ਟ ਦਾ ਮਤਲਬ ਹੁੰਦਾ ਗੱਲਬਾਤ ਕਰਨੀ। ਅੱਜ ਅਸੀਂ ਦੇਖਦੇ ਹਾਂ ਵੀ ਸਾਡੇ ਸਮਾਜ ਵਿੱਚ ਅਸਹਿਣਸ਼ੀਲਤਾ ਇੰਨੀ ਜ਼ਿਆਦਾ ਵੱਡੇ ਪੱਧਰ 'ਤੇ ਵੱਧ ਗਈ ਹੈ ਕਿ ਕੋਈ ਕਿਸੇ ਦੀ ਗੱਲ ਸੁਣ ਕੇ ਰਾਜੀ ਨਹੀਂ ਹੈਗਾ। ਲੜਾਈ ਝਗੜੇ, ਈਰਖਾ, ਨਫ਼ਰਤ ਇੰਨੀ ਜ਼ਿਆਦਾ ਵੱਧ ਚੁੱਕੀ ਹੈ ਕਿ ਕੋਈ ਕਿਸੇ ਨੂੰ ਸੁਣ ਕੇ ਸਹਾਰ ਕੇ ਰਾਜੀ ਨਹੀਂ ਹੈਗਾ। ਉੱਥੇ ਬਾਬਾ ਜਿੱਥੇ ਜਿੱਥੇ ਗਿਆ ਉਹਨਾਂ ਲੋਕਾਂ ਨਾਲ ਉਹਨਾਂ ਦੀ ਭਾਸ਼ਾ ਦੇ ਵਿੱਚ ਗੱਲ ਕੀਤੀ ਹੈ। ਸਿੱਧਾਂ ਨਾਥਾਂ ਜੋਗੀਆਂ ਨੂੰ ਉਹਨਾਂ ਦੇ ਤਰਕ ਨਾਲ ਸਮਝਾਇਆ। ਸਿੱਧ ਗੋਸ਼ਟ ਬਾਣੀ ਦੀ ਰਚਨਾ ਅਚਲ ਬਟਾਲੇ ਦੇ ਵਿੱਚ ਹੋਈ ਹੈ। ਸੋ ਬਾਬਾ ਜਿਹੜਾ ਹੈਗਾ ਉਹ ਸਾਡਾ ਗੁਰੂ ਨਾਨਕ, ਉਹਨੇ ਉਦਾਸੀਆਂ ਕੀਤੀਆਂ ਸੀ, ਜਾਣਦੇ ਨਾ ਉਦਾਸੀਆਂ। ਤੋ ਪੂਰੀ ਦੀਨ ਦੁਨੀਆ ਘੁੰਮਿਆ, ਜਿੱਥੇ ਜਿੱਥੇ ਗਏ ਉੱਥੇ ਉੱਥੇ ਉਹਨਾਂ ਲੋਕਾਂ ਦੀ ਭਾਸ਼ਾ ਦੇ ਵਿੱਚ, ਉਹਨਾਂ ਦੀ ਬੋਲੀ ਦੇ ਵਿੱਚ ਉਹਨਾਂ ਨੂੰ ਤਰਕ ਨਾਲ ਸਮਝਾਇਆ, ਨਾ ਕਿ ਇਹ ਇਹ ਨਹੀਂ ਕਿਹਾ ਵੀ ਸਾਡਾ ਹੀ ਧਰਮ ਉੱਚਾ। ਜਿਵੇਂ ਅਸੀਂ ਅੱਜ ਕੱਲ੍ਹ ਇੱਕ ਸਾਡੇ ਦੇ ਵਿੱਚ ਬਹੁਤ ਮਾੜੀ ਗੱਲ ਹੈ ਕਿਤੇ ਨਾ ਕਿਤੇ, ਅਸੀਂ ਸੋਚਦੇ ਹਾਂ ਸਾਰੇ ਵੀ ਮੇਰਾ ਧਰਮ ਚੰਗਾ ਜਾਂ ਮੇਰਾ ਇਹ ਮੇਰਾ ਧਰਮ ਚੰਗਾ ਕਹਿਣਾ ਇਹ ਕੋਈ ਮਾੜੀ ਗੱਲ ਨਹੀਂ ਹੈਗੀ, ਇਹ ਠੀਕ ਹੈ, ਚੰਗੀ ਗੱਲ ਹੈ, ਮਾਣ। ਪਰ ਜਦੋਂ ਅਸੀਂ ਕਹਿੰਦੇ ਹਾਂ ਕਿ ਮੇਰਾ ਧਰਮ ਹੀ ਚੰਗਾ, ਬਾਕੀ ਸਾਰੇ ਮਾੜੇ ਆ, ਤੇ ਫਿਰ ਇਹ ਸਾਡੇ ਲਈ ਹੰਕਾਰ ਵਾਲੀ ਗੱਲ ਹੋ ਜਾਂਦੀ। ਸੋ ਸਾਨੂੰ ਗੁਰੂ ਸਾਹਿਬ ਨੇ ਇਹਨਾਂ ਭਰਮ ਭੁਲੇਖਿਆਂ ਦੇ ਵਿੱਚੋਂ, ਜਾਤਾਂ ਪਾਤਾਂ ਦੇ ਵਿੱਚੋਂ, ਊਚ ਨੀਚ ਦੇ ਵਿੱਚੋਂ, ਈਰਖਾ, ਨਫ਼ਰਤ, ਵੈਰ ਵਿਰੋਧ ਦੇ ਵਿੱਚੋਂ ਕੱਢਿਆ। ਸੋ ਅਸੀਂ ਸਾਰੇ, ਸਾਡਾ ਫਰਜ਼ ਬਣਦਾ ਅਸੀਂ ਉਸ ਰਾਹ 'ਤੇ ਤੁਰੀਏ। ਅਸੀਂ ਇੱਕ ਹੁਣੇ ਸ਼ਲੋਕ ਪੜ੍ਹਿਆ ਕਿ ਮੈਂ ਅੱਗੇ ਵੀ ਕਲਾਸ ਦੇ ਵਿੱਚ ਗੱਲ ਕਰਦਾ ਹੁੰਦਾ ਕਿ ਬਾਬੇ ਨੇ ਤਾਂ ਕੁਦਰਤ ਨਾਲ ਪਿਆਰ ਕਰਨ ਵਾਲਾ, ਬਲਿਹਾਰੇ ਕੁਦਰਤ ਵਸਿਆ ਤੇਰਾ ਅੰਤ ਨਾ ਜਾਏ ਲਖਿਆ। ਤੇ ਇੱਕ ਸ਼ਲੋਕ ਅਸੀਂ ਹੁਣੇ ਪੜ੍ਹ ਕੇ ਹਟੇ ਹਾਂ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਸਾਨੂੰ ਪਵਨ ਨੂੰ ਗੁਰੂ ਕਿਹਾ, ਪਾਣੀ ਨੂੰ ਪਿਤਾ ਕਿਹਾ, ਧਰਤੀ ਨੂੰ ਮਾਤਾ ਕਿਹਾ।
ਉਹ ਦੇਖੋ, ਅੱਜ ਦੇ ਸਮੇਂ ਦੇ ਵਿੱਚ ਸਾਇੰਸ ਹੁਣ ਕਹਿ ਰਹੀ ਹੈ, ਵਿਗਿਆਨ ਹੁਣ ਕਹਿ ਰਿਹਾ ਕਿ ਸਾਨੂੰ ਇਹਨਾਂ ਚੀਜ਼ਾਂ ਦੀ ਸਾਂਭ ਸੰਭਾਲ ਕਰਨੀ ਚਾਹੀਦੀ ਹੈ। ਅੱਜ ਤੋਂ ਪੰਜ ਸੌ ਸਾਲ ਪਹਿਲਾਂ ਸਾਨੂੰ ਗੁਰੂ ਜੀ ਨੇ ਦੱਸਿਆ ਕਿ ਪਵਨ ਜਿਹੜੀ ਆ ਉਹ ਗੁਰੂ ਆ, ਹਵਾ ਜਿਹੜੀ ਗੁਰੂ ਆ, ਔਰ ਪਾਣੀ ਜਿਹੜਾ ਸਾਡਾ ਪਿਤਾ, ਉਹ ਧਰਤੀ ਜਿਹੜੀ ਆ ਉਹ ਸਾਡੀ ਮਾਤਾ, ਔਰ ਸਾਨੂੰ ਇਹਨਾਂ ਦੀ ਸਾਂਭ ਸੰਭਾਲ ਕਰਨੀ ਅੱਜ ਵੀ ਜ਼ਰੂਰੀ ਆ। ਸਾਡੀ ਸੱਚੀ ਜਿਹੜੀ ਹੈ ਨਾ ਸ਼ਰਧਾ ਸ਼ਰਧਾਂਜਲੀ ਗੁਰੂ ਸਾਹਿਬ ਪ੍ਰਤੀ ਇਹੀ ਆ ਕਿ ਅਸੀਂ ਉਹਨਾਂ ਦੇ ਦੱਸੇ ਹੋਏ ਰਾਹ 'ਤੇ ਚੱਲੀਏ। ਜਿਵੇਂ ਉਹਨਾਂ ਨੇ ਵਾਤਾਵਰਨ ਦੀ ਸਾਂਭ ਦਾ ਸੰਭਾਲ ਦਾ ਸੁਨੇਹਾ ਦਿੱਤਾ, ਅਸੀਂ ਉਸ ਸੁਨੇਹੇ ਨੂੰ ਪੂਰਾ ਕਰੀਏ, ਉਹਨਾਂ ਦੇ ਕਹੇ ਹੋਏ ਵਿਚਾਰਾਂ 'ਤੇ ਚੱਲੀਏ, ਕਿ ਬਾਬਰ ਨੂੰ ਜਾਬਰ ਕਹਿਣ ਦੀ ਹਿੰਮਤ ਰੱਖੀਏ, ਕਿਸੇ ਨਾਲ ਵੈਰ ਵਿਰੋਧ, ਈਰਖਾ, ਨਫ਼ਰਤ ਨਾ ਰੱਖੀਏ। ਔਰ ਮੈਂ ਆਸ ਕਰਦਾ ਕਿ ਵਿਦਿਆਰਥੀ ਅੱਜ ਦੇ ਦਿਨ ਤੋਂ ਬਹੁਤ ਕੁਝ ਸਿੱਖ ਕੇ ਜਾਣਗੇ। ਔਰ ਦੇਣ ਵਾਸਤੇ ਸਾਡੇ ਕੋਲ ਗੁਰੂ ਨੂੰ ਸਿਰਫ ਇੱਕੋ ਹੀ ਹੈ ਕਿ ਅਸੀਂ ਆਪਣੀਆਂ ਮਾੜੀਆਂ ਆਦਤਾਂ, ਮਾੜੇ ਗੁਣ, ਕੋਈ ਬੁਰਾਈ ਜਿਹੜੀ ਆ ਅੱਜ ਦੇ ਦਿਨ 'ਤੇ ਛੱਡੀਏ। ਇਹੀ ਗੁਰੂ ਨਾਨਕ ਦੇਵ ਨੂੰ ਸੱਚੀ ਸਾਡੀ ਸ਼ਰਧਾਂਜਲੀ ਹੋਊਗੀ, ਇਹੀ ਉਹਨਾਂ ਨੂੰ ਯਾਦ ਕਰਨ ਦਾ ਸਭ ਤੋਂ ਵਧੀਆ ਤਰੀਕਾ ਹੋਊਗਾ। ਇਹਨਾਂ ਗੱਲਾਂ ਦੇ ਨਾਲ ਹੀ ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਨੂੰ ਬਹੁਤ ਖੁਸ਼ੀ ਹੋਈ ਕਿ ਤੁਸੀਂ ਇੱਥੇ ਮੈਨੂੰ ਬੁਲਾਇਆ ਵੀ ਅਤੇ ਬਹੁਤ ਵਧੀਆ ਪ੍ਰੋਗਰਾਮ ਤੁਹਾਡਾ ਕੀਤਾ ਤੁਸੀਂ ਸਾਰਿਆਂ ਨੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।